ਸੋ ਇਹ ਤਾਂ ਉਹ ਹਾਲਾਤ ਨੇ ਵੀ ਜੜ੍ਹਾਂ ਹੈ ਨਹੀਂ ਗੀਆਂ, ਜੜ੍ਹਾਂ ਤੋਂ ਬਿਨਾਂ ਜਿੱਤ ਬੜੀ ਔਖੀ ਹੁੰਦੀ ਆ। ਜਿੱਥੇ ਕੈਂਡੀਡੇਟ ਨੂੰ ਇਦਾਂ ਦੱਸਣਾ ਪਵੇ ਵੀ ਆ ਰਾਜਾ ਵੜਿੰਗ ਜੀ, ਆ ਰਾਜਾ ਵੜਿੰਗ ਜੀ, ਆ ਰਾਜਾ ਵੜਿੰਗ ਜੀ, ਤਾਂ ਫਿਰ ਉੱਥੇ ਇਲੈਕਸ਼ਨ ਜਿੱਤਣੀ ਬੜੀ ਔਖੀ ਹੋ ਜਾਂਦੀ ਹੈ। ਉਹ ਅੱਜ ਜਿਹੜੇ ਸਾਰੇ ਕਾਂਗਰਸ ਚੋਂ ਨਿਕਲ ਗਏ ਨੇ, ਉਹ ਮੈਨੂੰ ਲੱਗਦਾ ਸਾਰੇ ਰਾਜਾ ਵੜਿੰਗ ਦੀ ਪ੍ਰਧਾਨਗੀ ਤੋਂ ਬਾਅਦ ਹੀ ਨਿਕਲੇ ਨੇ। ਇਹ ਮਾਣ ਸਿਰਫ ਰਾਜਾ ਵੜਿੰਗ ਜੀ ਨੂੰ ਹੀ ਮਿਲਿਆ, ਹੋਰ ਕਿਸੇ ਨੂੰ ਨਹੀਂ ਮਿਲਿਆ ਇਸ ਗੱਲ ਦਾ ਵੀ ਇਹਨਾਂ ਦੇ ਆਉਣ ਤੋਂ ਬਾਅਦ ਕਿੰਨੇ ਕਾਂਗਰਸੀ ਕਾਂਗਰਸ ਛੱਡ ਕੇ ਚਲੇ ਗਏ। ਰਾਜਨੀਤਿਕ ਲੋਕ ਹਿਟਲਰ ਵਾਲੀ ਸੋਚ ਵਾਲੇ ਨਹੀਂ ਚਾਹੀਦੇ, ਇੰਨੇ ਗਰਮ ਸੁਭਾਅ ਵਾਲੇ ਨਹੀਂ ਚਾਹੀਦੇ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ ਤੇ ਜਿਸ ਦੇ ਚੱਲਦਿਆਂ ਸਿਆਸੀ ਮਾਹੌਲ ਆ ਜਿਹੜਾ ਕਿ ਉਹ ਭਖਿਆ ਹੋਇਆ ਹੈ ਤੇ ਸਿਆਸਤਦਾਨਾਂ ਦੀ ਗੱਲ ਕਰੀਏ ਤਾਂ ਕੋਈ ਕਿਸੇ ਪਾਰਟੀ ਦੇ ਵਿੱਚ ਤੇ ਕੋਈ ਕਿਸੇ ਪਾਰਟੀ ਦੇ ਵਿੱਚ ਜਾ ਰਿਹਾ ਹੈ ਤੇ ਸਾਡੇ ਨਾਲ ਇਸ ਵਕਤ ਕੜਵੱਲ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ, ਬਹੁਤ ਧੰਨਵਾਦ ਜੀ ਤੁਹਾਡਾ, ਆਪਣਾ ਕੀਮਤੀ ਸਮਾਂ ਦਿੱਤਾ।
ਜੀ ਸਰ, ਸਿਆਸਤ ਪੂਰੀ ਗਰਮਾਈ ਹੋਈ ਹੈ, ਕਿਵੇਂ ਵੇਖਦੇ ਹੋ ਇਸ ਸਿਆਸਤ ਦੇ ਮਾਹੌਲ ਨੂੰ, ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ?
ਸੋ ਬੜਾ ਵਧੀਆ ਇਸ ਟਾਈਮ ਲੋਕ ਸਾਰੇ ਜਣੇ ਆਪਸ ਦੇ ਵਿੱਚ ਚਰਚਾ ਕਰਦੇ ਆ, ਵਿਚਾਰ ਵਟਾਂਦਰਾ ਕਰਦੇ ਆ ਵੀ ਐਤਕੀ ਆਪਾਂ ਕਿਹੜਾ ਫੈਸਲਾ ਲੈਣਾ ਤੇ ਉਹਦੇ ਮੁਤਾਬਕ ਜਿਹੜਾ ਦੇਸ਼ ਦਾ ਜਿਹੜਾ ਕੋਈ ਵਧੀਆ ਨੁਮਾਇੰਦਾ ਚੁਣਿਆ ਜਾਵੇ। ਸੋ ਬਹੁਤ ਉਮੀਦਾਂ ਨੇ ਸਾਰਿਆਂ ਨੂੰ ਤੇ ਸਾਨੂੰ ਤਾਂ ਖਾਸ ਕਰਕੇ ਬਹੁਤ ਜ਼ਿਆਦੀਆਂ ਉਮੀਦਾਂ ਨੇ, ਕਿਉਂਕਿ ਸਾਡੀ ਪਾਰਟੀ ਨੂੰ ਜਿਹੜਾ ਦੇਸ਼ ਦੇ ਵਿੱਚ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਮਾਨ ਸਨਮਾਨ ਮਿਲ ਰਿਹਾ। ਸੋ ਇਸ ਕਰਕੇ ਉਮੀਦ ਕਰਦੇ ਹਾਂ ਕਿ ਬਹੁਤ ਵੱਡਾ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਰਿਸਪਾਂਸ ਮਿਲੂਗਾ।
ਸਰ, ਸਾਬਕਾ ਕਾਂਗਰਸੀ ਰਹੇ ਹੋ ਤੁਸੀਂ, ਇਸ ਟਾਈਮ ਕਾਂਗਰਸ ਦੇ ਜੋ ਹਾਲਾਤ ਲੁਧਿਆਣਾ ਦੇ ਵਿੱਚ ਨਜ਼ਰ ਆ ਰਹੇ ਆ, ਉਹ ਕਿਵੇਂ ਵੇਖਦੇ ਹੋ?
ਸੋ ਇਹ ਤਾਂ ਉਹ ਹਾਲਾਤ ਨੇ ਵੀ ਜੜ੍ਹਾਂ ਹੈ ਨਹੀਂ ਗੀਆਂ, ਜੜ੍ਹਾਂ ਤੋਂ ਬਿਨਾਂ ਜਿੱਤ ਬੜੀ ਔਖੀ ਹੁੰਦੀ ਆ। ਹੁਣ ਲਿਆ ਕੇ ਦੱਸਣਾ ਪੈਂਦਾ ਜੀ ਆਹ ਰਾਜਾ ਵੜਿੰਗ ਜੀ, ਇਹ ਰਾਜਾ ਵੜਿੰਗ ਜੀ, ਇਹ ਰਾਜਾ ਵੜਿੰਗ ਜੀ, ਤੇ ਜਿੱਥੇ ਕੈਂਡੀਡੇਟ ਨੂੰ ਇਦਾਂ ਦੱਸਣਾ ਪਵੇ ਵੀ ਆਹ ਰਾਜਾ ਵੜਿੰਗ ਜੀ, ਆਹ ਰਾਜਾ ਵੜਿੰਗ ਜੀ, ਆਹ ਰਾਜਾ ਵੜਿੰਗ ਜੀ, ਤਾਂ ਫਿਰ ਉੱਥੇ ਇਲੈਕਸ਼ਨ ਜਿੱਤਣੀ ਬੜੀ ਔਖੀ ਹੋ ਜਾਂਦੀ ਆ। ਲੋਕਾਂ ਨੂੰ ਫਿਰ ਪਤਾ ਹੁੰਦਾ ਵੀ ਇਹ ਪਰਦੇਸੀ ਨੇ ਵਿਚਾਰੇ, ਜਿਵੇਂ ਆਪਾਂ ਜਾਂਦੇ ਹੁੰਦੇ ਹਾਂ ਪਹਾੜਾਂ ਦੇ ਉੱਤੇ ਮੌਜ ਮਸਤੀ ਮੇਲਾ ਕਰਨ, ਇਹ ਤਾਂ ਮੌਜ ਮਸਤੀ ਕਰਨ ਆਏ ਨੇ, ਇਹਨਾਂ ਨੇ ਵਿਚਾਰਿਆਂ ਨੇ ਚਲੇ ਜਾਣਾ, ਹੋਰ ਮਹੀਨੇ 15 ਦਿਨਾਂ ਨੂੰ ਚਲੇ ਜਾਣਗੇ। ਸੋ ਇਸ ਕਰਕੇ ਲੋਕਾਂ ਨੇ ਤਾਂ ਉਹ ਦੇਖਣਾ ਵੀ ਅਸੀਂ ਕੰਮ ਕੀਹਤੋਂ ਕਰਾਉਣਾ। ਤੇ ਜੇ ਕੰਮ ਕਰਾਉਣ ਦੀ ਗੱਲ ਆਉਂਦੀ ਆ, ਜੇ ਉਹ ਇੱਥੇ ਸਾਡੀ ਜਿਹੜੀ ਟੀਮ ਆ ਉਹਨਾਂ ਦੀ ਪਰਫਾਰਮੈਂਸ ਉਹਨੂੰ ਦੇਖਦੇ ਆ, ਤਾਂ ਉਹਨੂੰ ਦੇਖਦੇ ਹੋਏ ਜਿਹੜੀ ਵੋਟ ਬੀਜੇਪੀ ਨੂੰ ਲੋਕ ਪਾਉਣਗੇ।
ਜੀ, ਤੇ ਬੈਂਸ ਬ੍ਰਦਰਜ਼ ਨੇ ਉਹ ਵੀ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ।
ਬਿਲਕੁਲ ਹੋਏ ਨੇ ਸ਼ਾਮਲ, ਚੰਗੀ ਗੱਲ ਆ, ਹੋਣਾ ਵੀ ਚਾਹੀਦਾ ਗਾ, ਪਰ ਫਾਇਦਾ ਉਨਾ ਕੁ ਹੋ ਜਾਊਗਾ ਜਿੰਨਾ ਪਿਛਲੀਆਂ ਵਿਧਾਨ ਸਭਾ ਦੇ ਵਿੱਚ ਵੋਟਾਂ ਪਈਆਂ ਨੇ, ਓਨਾ ਕੁ ਉਹਨਾਂ ਨੂੰ ਫਾਇਦਾ ਹੋ ਜਾਊਗਾ, ਤੇ ਜਿੰਨਾ ਕੁ ਅਸੀਂ ਸ਼ਾਮਲ ਹੋਏ ਆ ਸਾਡਾ ਓਨਾ ਸਾਡਾ ਫਾਇਦਾ ਹੋ ਜਾਊਗਾ।
ਜੀ।
ਦੋਨੇ ਭਰਾਵਾਂ ਨੂੰ ਮਿਲ ਕੇ 22,000 ਵੋਟ ਪਈ ਆ।
ਜੀ।
ਤੇ ਸਾਡੀ ਇਕੱਲਿਆਂ ਦੀ ਜਿਹੜੀ ਵੋਟ ਆ ਉਹ 30,000 ਦੇ ਕਰੀਬ ਆ।
ਜੀ।
ਤੇ ਆਪਾਂ ਅੰਦਾਜ਼ਾ ਲਾ ਸਕਦੇ ਹੋ ਵੀ ਲੋਕ ਕਿਹਨੂੰ ਪਸੰਦ ਕਰਦੇ ਆ। ਲੋਕ ਅੱਜ ਮਹਿਸੂਸ ਕਰਦੇ ਆ ਵੀ ਅਸੀਂ ਕੜਵੱਲ ਨੂੰ ਹਰਾ ਕੇ ਗਲਤੀ ਕੀਤੀ ਆ। ਜਦੋਂ ਮੈਨੂੰ ਇਸ ਗੱਲ ਦਾ ਲੋਕ ਮੈਸੇਜ ਦਿੰਦੇ ਆ, ਮਿਲਦੇ ਆ, ਮਹਿਸੂਸ ਕਰਦੇ ਆ, ਮੇਰੇ ਮਨ ਨੂੰ ਇਹ ਸਕੂਨ ਮਿਲਦੀ ਆ ਵੀ ਉਹ ਇਹ ਕਹਿੰਦੇ ਆ ਵੀ ਇੰਨੀ ਇਮਾਨਦਾਰੀ ਨਾਲ ਕੰਮ ਕਰਨ ਦੇ ਬਾਅਦ ਵੀ ਜਦੋਂ ਸਫਲਤਾ ਨਹੀਂ ਮਿਲੀ, ਤਾਂ ਉਸ ਗੱਲ ਦਾ ਜਿਹੜਾ ਉਹਨਾਂ ਦੇ ਦਿਲ 'ਚ ਦਰਦ ਸੀਗਾ, ਉਹ ਐਤਕੀ ਉਹਨਾਂ ਨੇ ਇਹ ਵੋਟ ਪਾ ਕੇ ਮੇਰਾ ਮੱਲਮ ਲਾਉਣੀ ਆ ਵੀ ਯਾਰ ਐਤਕੀ ਇਹ ਅਸੀਂ ਕੋਸ਼ਿਸ਼ ਕਰੀਏ ਵੀ ਕੜਵੱਲ ਨੂੰ ਵੋਟ ਪਾਈਏ ਤਾਂ ਕਿ ਜਿਹੜਾ ਉਹਦਾ ਪਿਛਲਾ ਕੋਈ ਕਮੀ ਪੇਸ਼ੀ ਰਹਿ ਗਈ ਉਹ ਵੀ ਦੂਰ ਕਰੀਏ। ਸੋ
ਲੱਗਦਾ ਕਿ ਭਾਜਪਾ ਵਾ ਜਿਹੜੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਬਾਜੀ ਮਾਰੇਗੀ?
ਸੋ ਪੰਜਾਬ ਦੇ ਵਿੱਚ ਮੈਂ ਪਹਿਲੀ ਵਾਰੀ ਦੇਖਿਆ ਵੀ ਐਡਾ ਮਾਹੌਲ ਪੰਜਾਬ ਦੇ ਵਿੱਚ ਬੀਜੇਪੀ ਦੇ ਹੱਕ 'ਚ ਆਵੇ। ਤੁਸੀਂ ਦੇਖੋ ਕਿੰਨੀ ਦੇਰ ਤੋਂ ਤੁਸੀਂ ਵੀ ਇਸ ਲਾਈਨ 'ਚੋਂ, ਬੀਜੇਪੀ ਦਾ ਕਦੇ ਮਤਲਬ ਚੌਥੇ ਪੰਜਵੇਂ ਨੰਬਰ ਵਾਲੀ ਲਾਈਨ ਹੁੰਦੀ ਸੀ ਕਿਸੇ ਸਮੇਂ, ਅੱਜ ਬੀਜੇਪੀ ਪਹਿਲੇ ਵਾਲੀ ਲਾਈਨ 'ਚ ਆ ਚੁੱਕੀ ਹੈ। ਸੋ ਕਿਹਦੇ ਕਰਕੇ ਆਈ ਆ? ਇਹ ਮੋਦੀ ਸਾਹਿਬ ਕਰਕੇ ਆਈ ਆ।
ਜੀ।
ਮੋਦੀ ਸਾਹਿਬ ਨੇ ਵਿਦੇਸ਼ਾਂ ਦੇ ਵਿੱਚ ਆਪਣੇ ਦੇਸ਼ ਦਾ ਨਾਮ ਨੰਬਰ ਪਹਿਲੇ ਇੱਕ ਤੇ ਲੈ ਕੇ ਆਂਦਾ, ਉਹਦੇ ਕਰਕੇ ਜਿਹੜੀ ਇਹ ਪੋਜੀਸ਼ਨ ਹੋਈ ਆ ਤੇ ਇਹਦੇ ਕਰਕੇ ਲੋਕ ਜਿਹੜੇ ਨੇ ਹੁਣ ਮੋਦੀ ਸਾਹਿਬ ਨਾਲ ਚੱਲਣਾ ਬਿਹਤਰ ਸਮਝਦੇ ਨੇ।
ਜੀ। ਸਰ, ਲੁਧਿਆਣਾ ਦੇ ਵਿੱਚ ਕਾਂਗਰਸ ਵਰਸਸ ਕਾਂਗਰਸ ਹੋ ਰਹੀ ਹੈ, ਇੱਕ ਪਾਸੇ ਰਵਨੀਤ ਬਿੱਟੂ ਨੇ, ਦੂਜੇ ਪਾਸੇ ਰਾਜਾ ਵੜਿੰਗ ਨੇ, ਤੇ ਜੇ ਆਜ਼ਾਦ ਉਮੀਦਵਾਰ ਦੀ ਗੱਲ ਕੀਤੀ ਜਾਵੇ ਤਾਂ ਕਮਲਜੀਤ ਬਰਾੜ ਵੀ ਸਾਬਕਾ ਕਾਂਗਰਸੀ ਨੇ।
ਚੌਥਾ ਵੀ ਕਾਂਗਰਸੀ ਚੌਥਾ ਵੀ ਕਾਂਗਰਸੀ ਆ।
ਚੌਥਾ ਵੀ ਕਾਂਗਰਸੀ ਆ।
ਸੋ ਅੱਜ ਜਿਹੜੇ ਸਾਰੇ ਕਾਂਗਰਸ ਚੋਂ ਨਿਕਲ ਗਏ ਨੇ, ਉਹ ਮੈਨੂੰ ਲੱਗਦਾ ਸਾਰੇ ਰਾਜਾ ਵੜਿੰਗ ਦੀ ਪ੍ਰਧਾਨਗੀ ਤੋਂ ਬਾਹਰ ਹੀ ਨਿਕਲੇ ਨੇ।
ਜੀ।
ਅੱਜ ਪੱਪੀ ਜੀ ਜੇ ਗਏ ਨੇ, ਉਹ ਵੀ ਰਾਜਾ ਵੜਿੰਗ ਦੀ ਪ੍ਰਧਾਨਗੀ 'ਚ ਗਏ ਨੇ।
ਜੀ।
ਜੇ ਸਾਡਾ ਭਰਾ ਸਾਡਾ ਜਗ੍ਹਾ ਆਪਣਾ ਕਮਲਜੀਤ ਬਰਾੜ ਛੱਡ ਕੇ ਗਿਆ, ਉਹ ਵੀ ਕਮਲਜੀਤ ਬਰਾੜ ਦੀ ਪ੍ਰਧਾਨਗੀ 'ਚ ਛੱਡ ਕੇ ਆਇਆ।
ਬਰਾੜ। ਜੀ। ਜੀ।
ਜੇ ਕਮਲਜੀਤ ਸਿੰਘ ਕੜਵੱਲ ਛੱਡ ਕੇ ਆਇਆ ਤਾਂ ਵੀ ਰਾਜਾ ਵੜਿੰਗ ਜੀ ਦੀ ਪ੍ਰਧਾਨਗੀ 'ਚ ਛੱਡ ਕੇ ਆਇਆ। ਪੰਜਾਬ ਦੇ ਜਾਂ ਹੋਰ ਬਹੁਤ ਲੀਡਰ ਛੱਡ ਕੇ ਗਏ ਨੇ। ਇਹ ਮਾਣ ਸਿਰਫ ਰਾਜਾ ਵੜਿੰਗ ਜੀ ਨੂੰ ਹੀ ਮਿਲਿਆ, ਹੋਰ ਕਿਸੇ ਨੂੰ ਨਹੀਂ ਮਿਲਿਆ ਇਸ ਗੱਲ ਦਾ ਵੀ ਇਹਨਾਂ ਦੇ ਆਉਣ ਤੋਂ ਬਾਅਦ ਕਿੰਨੇ ਕਾਂਗਰਸੀ ਕਾਂਗਰਸ ਛੱਡ ਕੇ ਚਲੇ ਗਏ ਨੇ।
ਜੀ।
ਸੋ ਇਸ ਕਰਕੇ ਇਹਨਾਂ ਦੀ ਜਿਹੜੀ ਪਰਫਾਰਮੈਂਸ ਆ, ਇਹਨਾਂ ਦਾ ਕੰਮ ਕਰਨ ਦਾ ਤਰੀਕਾ ਤੁਸੀਂ ਕੱਲ੍ਹ ਦੇਖਿਆ ਹੀ ਆ ਵੀ ਉਹ ਕੀ ਮੀਡੀਆ ਬਾਰੇ ਕਮੈਂਟ ਦਿੱਤੇ ਜਾ ਰਹੇ ਨੇ।
ਜੀ।
ਜੋ ਕਰਨਾ ਕਰ ਲਓ, ਜੋ ਧਰਨਾ ਧਰ ਲਓ। ਉਹ ਭਰਾਵਾ ਹਜੇ ਤਾਂ ਬਣਿਆ ਨਹੀਂ, ਲੋਕਾਂ ਨੇ ਤੇਰੀ ਇਸੇ ਵੀਡੀਓ ਤੋਂ ਆਈਡੀਆ ਲਾ ਲਿਆ ਵੀ ਮਾਨਸਿਕਤਾ ਕੀ ਆ।
ਇੱਕ ਪਾਸੇ ਸਾਡਾ ਰਵਨੀਤ ਬਿੱਟੂ ਜਿਹੜਾ ਹਰ ਬੰਦੇ ਦੇ ਪੈਰੀਂ ਹੱਥ ਲਾ ਕੇ ਗੱਲ ਕਰਦਾ, ਤੇ ਦੂਜਾ ਉਹ ਆ ਜਿਹੜਾ ਇਹ ਚੈਨਲ ਵਾਲਿਆਂ ਨੂੰ ਵੀ ਕਹਿੰਦਾ ਵੀ ਕਰ ਲਾ ਜਿਹੜਾ ਕਰਨਾ, ਦੇਖ ਲਾਂਗੇ, ਚੱਕ ਲਾਂਗੇ, ਧਰ ਲਾਂਗੇ। ਸੋ ਇਹ ਚੀਜ਼ਾਂ ਤੋਂ ਇੱਕ ਆਈਡੀਆ ਲੱਗ ਸਕਦਾ ਕਿ ਰਾਜਨੀਤਿਕ ਲੋਕ ਹਿਟਲਰ ਵਾਲੀ ਸੋਚ ਵਾਲੇ ਨਹੀਂ ਚਾਹੀਦੇ, ਇੰਨੇ ਗਰਮ ਸੁਭਾਅ ਵਾਲੇ ਨਹੀਂ ਚਾਹੀਦੇ। ਆਪਾਂ ਨੂੰ ਆਪਣੀ ਸੋਚ ਨਿਮਰਤਾ ਲੈ ਕੇ ਆਉਣੀ ਚਾਹੀਦੀ ਹੈ। ਨਿਮਰਤਾ ਹੀ ਕਿਸੇ ਮੁਕਾਮ ਤੇ ਪਹੁੰਚਾਉਂਦੀ ਹੁੰਦੀ ਆ। ਮੈਂ ਜਿੱਤ ਗਿਆ, ਉਹ ਮੈਂ ਤਾਂ ਰੱਬ ਨੂੰ ਮਨਜ਼ੂਰ ਹੀ ਹੈ ਨਹੀਂ, ਮੈਂ ਤਾਂ ਜਿੱਤ ਹੀ ਜਾਣਾ, ਇਹ ਤਾਂ ਰੱਬ ਨੂੰ ਮਨਜ਼ੂਰ ਹੀ ਹੈ ਨਹੀਂ। ਸੋ ਇਹ ਤਾਂ ਪਰਮਾਤਮਾ ਦੇ ਹੱਥ ਆ ਵੀ ਤੂੰ ਜਿੱਤਣਾ ਜਾਂ ਨਹੀਂ ਜਿੱਤਣਾ, ਤੁਸੀਂ ਆਪਣਾ ਕਰਮ ਕਰੋ, ਇਹ ਤਾਂ ਤੁਸੀਂ ਕਿਵੇਂ ਡਿਸਾਈਡ ਕਰ ਦੋਗੇ ਮੈਂ ਜਿੱਤ ਗਿਆ? ਸੋ ਇਹ ਚੀਜ਼ਾਂ ਨੂੰ ਦੇਖਦੇ ਹੋਏ ਉਹਨਾਂ ਦਾ ਜਿਹੜਾ ਰਵੱਈਆ, ਜਿਹੜਾ ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਉੱਥੋਂ ਸਾਰਾ ਲੋਕ, ਬਲਕਿ ਕਈ ਬਠਿੰਡੇ ਦੇ ਲੋਕਾਂ ਨੇ ਵੀ ਆਹੀ ਸ਼ਿਕਾਇਤ ਕੀਤੀ ਆ ਵੀ ਯਾਰ ਆਹ ਨੇਚਰ ਆ ਨਾ ਜਿਹੜੀ, ਇਹ ਤੋਂ ਅਸੀਂ ਪਰੇਸ਼ਾਨ ਸੀ, ਨਹੀਂ ਤਾਂ ਅਸੀਂ ਇਹਨੂੰ ਉੱਥੇ ਐਮਪੀ ਬਣਾ ਦਿੰਦੇ। ਉੱਥੋਂ ਐਮਪੀ ਨਾ ਬਣਨ ਦਾ ਕਾਰਨ ਕੀ ਆ? ਆਹੀ ਕਾਰਨ ਆ ਵੀ ਇੰਨਾ ਜਿਹੜਾ ਅਗਰੈਸ਼ਨ, ਇੰਨਾ ਗੁੱਸਾ, ਇਹ ਚੀਜ਼ ਜਿਹੜੀ ਆ ਨਾ ਇੱਕ ਲੀਡਰ ਲਈ ਸ਼ੋਭਾ ਨਹੀਂ ਦਿੰਦੀ।
ਕੀ ਲੱਗਦਾ ਕਿ ਲੁਧਿਆਣੇ ਦੀ ਲੀਡਰਸ਼ਿਪ ਦੇ ਵਿੱਚ ਕੋਈ ਵੀ ਐਸਾ ਚਿਹਰਾ ਨਹੀਂ ਸੀਗਾ ਜਿਹੜਾ ਐਮਪੀ ਉਮੀਦਵਾਰ ਦੇ ਲਈ ਜਿਹਨੂੰ ਟਿਕਟ ਮਿਲ ਸਕਦੀ ਸੀ?
ਸੋ ਇਹ ਤਾਂ ਮੈਨੂੰ ਲੱਗਦਾ ਕਾਂਗਰਸ ਪਾਰਟੀ ਬਿਹਤਰ ਜਵਾਬ ਦੇ ਸਕਦੀ ਆ, ਮੈਂ ਉਹਦੇ ਤੇ ਜਵਾਬ ਨਹੀਂ ਦੇ ਸਕਦਾ।
ਤੁਸੀਂ ਵੀ ਕਾਂਗਰਸੀ ਰਹੇ ਹੋ, ਤੁਹਾਨੂੰ ਕੁਛ ਤਾਂ ਆਈਡੀਆ ਹੋਏਗਾ ਕਿ
ਮੈਂ ਜੇ ਤਾਂ ਕਾਂਗਰਸ ਚ ਹੁੰਦਾ ਫਿਰ ਤਾਂ ਮੈਂ ਦੇ ਸਕਦਾ ਸੀਗਾ ਪਰ ਕਾਂਗਰਸ ਦੇ ਵਿੱਚ ਮੈਂ ਨਹੀਂ ਹੈਗਾ ਤੇ ਹੁਣ ਇਸ ਕਰਕੇ ਮੈਂ ਇਹਦਾ ਜਵਾਬ ਨਹੀਂ ਦੇ ਸਕਦਾ। ਇਹਦਾ ਜਵਾਬ ਤਾਂ ਸ਼ਾਇਦ ਰਾਹੁਲ ਗਾਂਧੀ ਜੀ ਬੈਟਰ ਦੇ ਸਕਦੇ ਆ, ਕਿਉਂਕਿ ਜਿਹੜੇ ਉਹ ਐਡੇ ਵਧੀਆ ਹੀਰੇ ਦੋ ਲੈ ਕੇ ਗਏ ਨੇ, ਹੈਂ, ਜਿਨ੍ਹਾਂ ਤੇ ਕਿੱਡੇ ਕਿੱਡੇ ਇਲਜ਼ਾਮ ਨੇ, ਜਿਨ੍ਹਾਂ ਦਾ ਪਿਛਲਾ ਸਮਾਂ ਇਹ ਰਿਹਾ ਵੀ ਖਾਲਿਸਤਾਨ ਕਮਾਂਡੋ ਫੋਰਸ ਨਾਲ ਉਹਨਾਂ ਦੇ ਸੰਬੰਧ ਰਹੇ ਨੇ, ਤੇ ਅੱਜ ਉਹ ਐਸਜੀਪੀਸੀ ਦੇ ਮੈਂਬਰ ਹੋ ਕੇ ਤੇ ਰਾਹੁਲ ਗਾਂਧੀ ਜੀ ਦੇ ਮੂਹਰੇ ਐਂ ਹੱਥ ਜੋੜ ਕੇ ਖੜੇ ਸੀ। ਬੜੀ ਉਦੋਂ ਨਮੋਸ਼ੀ ਹੋ ਰਹੀ ਸੀ ਵੀ ਯਾਰ ਤੂੰ ਐਡੀ ਆਪਣੇ ਆਪ ਨੂੰ ਅਣਖੀ ਕਹਾਉਣ ਵਾਲੇ ਲੋਕ, ਹੈਂ, ਲੋਕਾਂ ਦੇ ਆਪਾਂ ਪੁੱਤਾਂ ਨੂੰ ਮਰਵਾਤਾ, ਹੈਂ, ਤੇ ਆਪਾਂ ਉਦੋਂ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਉਂਦੇ ਰਹੇ, ਤੇ ਅੱਜ ਆਪਾਂ ਰਾਹੁਲ ਗਾਂਧੀ ਮੂਹਰੇ ਹੱਥ ਜੋੜ ਕੇ ਖੜੇ ਆ ਐਸਜੀਪੀਸੀ ਦੇ ਮੈਂਬਰ ਹੋ ਕੇ। ਸਾਡਾ ਤਾਂ ਬਣਦਾ ਹੀ ਨਹੀਂ ਸੀ ਉੱਥੇ ਹੱਥ ਜੋੜ ਕੇ ਖੜਨਾ ਬਣਦਾ। ਜੇ ਉਹ ਤੁਹਾਡੇ ਮੂਹਰੇ ਹੱਥ ਜੋੜ ਕੇ ਖੜੇ ਹੁੰਦੇ, ਤੁਹਾਡੀ ਸ਼ਖਸੀਅਤ ਮੂਹਰੇ ਮੈਂ ਸਲੂਟ ਕਰਦਾ ਵੀ ਸਾਡੇ ਬੰਦੇ ਦੇ ਮੂਹਰੇ, ਅੰਮ੍ਰਿਤਧਾਰੀ ਬੰਦੇ ਦੇ ਮੂਹਰੇ ਸਲੂਟ ਮਾਰ ਰਿਹਾ ਰਾਹੁਲ ਗਾਂਧੀ। ਸੋ ਉਹਨਾਂ ਨੇ ਤਾਂ ਉੱਥੇ ਖੜ ਕੇ ਉਹ ਫੋਟੋ ਕਰਾ ਕੇ ਇੱਕ ਨਮੋਸ਼ੀ ਹੋਈ ਆ ਸਾਨੂੰ ਉਹ ਫੋਟੋ ਦੇਖ ਕੇ, ਕਿਉਂਕਿ ਅਸੀਂ ਇਹਨਾਂ ਦੇ ਪਿਛਲੇ ਕਿਰਦਾਰ ਦੇਖੇ ਨੇ। ਉਹਨਾਂ ਕਿਰਦਾਰਾਂ ਮੁਤਾਬਕ ਜਿਹੜੀ ਆਹ ਫੋਟੋ ਦੇਖੀ ਹੈ, ਮੇਰੇ ਦਿਲ ਨੂੰ ਤਕਲੀਫ ਹੋਈ ਆ ਵੀ ਜੇ ਇਹਨਾਂ ਨੇ ਫੋਟੋ ਇਹ ਕਰਾਉਣੀ ਹੋਈ ਸੀ ਨਾ ਸਰਦਾਰ ਸਾਹਿਬ ਨੇ, ਤਾਂ ਉਦੋਂ ਗਾਤਰਾ ਥੱਲੇ ਪਾ ਕੇ ਚਲੇ ਜਾਂਦੇ, ਗਾਤਰਾ ਥੱਲੇ ਪਾ ਕੇ ਚਲੇ ਜਾਂਦੇ, ਘੱਟੋ ਘੱਟ ਲੋਕਾਂ ਨੂੰ ਪਤਾ ਤਾਂ ਨਾ ਲੱਗਦਾ ਵੀ ਇਹ ਕੌਣ ਆ, ਵੀ ਇਹ ਐਸਜੀਪੀਸੀ ਮੈਂਬਰ ਆ, ਵੀ ਜਿਹੜਾ ਰਾਹੁਲ ਗਾਂਧੀ ਦੇ ਮੂਹਰੇ ਹੱਥ ਜੋੜ ਕੇ ਇਸ ਤਰ੍ਹਾਂ ਖੜਾ। ਸੋ ਇਹ ਚੀਜ਼ਾਂ ਜਿਹੜੀਆਂ ਰਾਜਨੀਤੀ ਦੇ ਵਿੱਚ ਆ ਕੇ ਆਪਾਂ ਕੁਰਸੀ ਦੀ ਖਾਤਰ ਆਪਾਂ ਯਾਰ ਆਪਣਾ ਸਾਰਾ ਕੁਝ ਹੀ ਛਿੱਕੇ ਤੇ ਟੰਗਤਾ। ਸਾਡੇ ਵਰਗਾ ਬੰਦਾ ਹੱਥ ਜੋੜ ਲੇ ਤਾਂ ਸਮਝ ਆਉਂਦੀ ਆ, ਹੈਂ, ਇੱਕ ਅੰਮ੍ਰਿਤਧਾਰੀ ਬੰਦਾ ਉਹਦੇ ਮੂਹਰੇ ਹੱਥ ਜੋੜ ਕੇ ਖੜਾ, ਜਿਹਦੇ ਮੂਹਰੇ ਕੋਈ ਜੋੜਦਾ ਹੀ ਨਹੀਂ ਸੋ ਇਸ ਕਰਕੇ ਸਵਾਦ ਉਦੋਂ ਆਉਂਦਾ ਵੀ ਜਦੋਂ ਕੋਈ ਬੰਦਾ ਅੱਗੇ ਬਹੁਤ ਵਿਦਵਾਨ ਹੋਵੇ, ਬਹੁਤ ਕਾਬਲ ਹੋਵੇ, ਬਹੁਤ ਉਸ ਦੇਸ਼ ਲਈ ਉਹਨੇ ਕੁਰਬਾਨੀ ਕੀਤੀ ਹੋਵੇ, ਉਸ ਬੰਦੇ ਦੀ ਮੂਹਰੇ ਹੱਥ ਜੋੜੀਏ ਤਾਂ ਉਹ ਚੰਗੇ ਲੱਗਦੇ ਆ।
ਜੀ।
ਸੋ ਇਹ ਚੀਜ਼ਾਂ ਤੋਂ ਆਈਡੀਆ ਲਾਇਆ ਜਾ ਸਕਦਾ ਨਹੀਂ ਰਾਜਨੀਤੀ ਕਿਸ ਕਦਰ ਇਹ ਗਿਰ ਚੁੱਕਿਆ ਸਿਸਟਮ ਵੀ ਆਪਾਂ ਨੂੰ ਐਮਐਲਏ ਬਣਨ ਦੀ ਖਾਤਰ ਇਸ ਤਰ੍ਹਾਂ ਹੱਥ ਜੋੜਨੇ ਪਏ ਤੇ ਜੇ ਮੈਨੂੰ ਕਾਂਗਰਸ ਛੱਡਣੀ ਪਈ ਆ ਨਾ, ਆ ਇਸੇ ਕਰਕੇ ਹੀ ਛੱਡੀ ਆ ਵੀ ਹੱਥ ਨਹੀਂ ਜੋੜੇ ਜਾਂਦੇ।
ਜੀ।
ਮੈਂ ਨਹੀਂ ਹੱਥ ਜੋੜੇ, ਨਾ ਮੇਰੇ ਤੋਂ ਜੋੜੇ ਜਾਣੇ ਆ।
ਜੀ।
ਮੈਂ ਕੰਮ ਕਰ ਸਕਦਾ, ਪਰ ਹੱਥ ਜੋੜਨ ਵਾਲਾ ਕੰਮ ਉਹ ਆਪਣੇ ਤੋਂ ਨਹੀਂ ਹੋ ਸਕਦਾ।
ਜੀ।
ਸੋ ਇਸ ਕਰਕੇ ਆਪਾਂ ਜਿਹੜਾ ਅਸੀਂ ਲੋਕਾਂ ਦੇ ਕੰਮ ਕਰਕੇ ਰਾਜਨੀਤੀ ਕਰਨੀ ਹੈ, ਨਾ ਕਿ ਚਾਪਲੂਸੀ ਕਰਕੇ ਕਰਨੀ।
ਤੇ ਹੁਣ ਭਾਜਪਾ ਕਿਹੜੀਆਂ ਤਿਆਰੀਆਂ ਦੇ ਨਾਲ ਜਿਹੜੀ ਕਿ ਲੁਧਿਆਣਾ ਦੇ ਵਿੱਚ ਲੋਕਾਂ ਨੂੰ ਭਰੋਸਾ ਜਤਾ ਰਹੀ ਹੈ ਕਿ ਸਾਨੂੰ ਜਿਤਾਓ, ਕਮਲ ਦਾ ਫੁੱਲ ਲੈ ਕੇ ਆਓ ਤੇ ਅਸੀਂ ਆਹ ਕੰਮ ਕਰਾਂਗੇ?
ਤੁਸੀਂ ਇਹ ਦੱਸੋ ਵੀ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਇੱਕ ਪ੍ਰੋਜੈਕਟ ਆਇਆ? ਅੱਜ ਮੈਂ ਇੰਡਸਟਰੀਅਲਿਸਟ ਹਾਂ, ਮੈਨੂੰ ਪੰਜਾਬ ਦੇ ਵਿੱਚ ਆਪਣਾ ਮਾਲ ਜਿਹੜਾ ਮਟੀਰੀਅਲ ਅਸੀਂ ਪ੍ਰੋਡਕਟ ਬਣਾਉਂਦੇ ਆ, ਉਹਨੂੰ ਵੇਚਣ ਲਈ ਤਿੰਨ ਕੰਪਨੀਆਂ ਨੇ।
ਜੀ।
ਸੋਨਾਲੀਕਾ ਹੋ ਗਈ, ਅੱਜ ਸਵਰਾਜ ਟਰੈਕਟਰ ਹੋ ਗਿਆ, ਪਰੀ ਟਰੈਕਟਰ ਹੋ ਗਿਆ, ਇਸ ਤੋਂ ਬਿਨਾਂ ਕੋਈ ਕੰਪਨੀ ਹੈ ਨਹੀਂ ਤੇ ਅੱਜ ਹਰਿਆਣੇ ਦੇ ਵਿੱਚ ਗੱਲ ਕਰ ਲਓ, ਕਿੱਡੇ ਕਿੱਡੇ ਪ੍ਰੋਜੈਕਟ ਨੇ, ਕਿੱਡੀਆਂ ਕਿੱਡੀਆਂ ਕੰਪਨੀਆਂ ਨੇ।
ਜੀ। ਜੀ।
ਉਹ ਸਾਡੇ ਪੰਜਾਬ ਦੇ ਵਿੱਚ ਹੈ ਕੀ ਆ? ਕੱਖ ਨਹੀਂ।
ਜੀ।
ਕੋਈ ਚੰਗਾ ਹਸਪੀਟਲ ਨਹੀਂ, ਕੋਈ ਚੰਗੀ ਇੰਡਸਟਰੀ ਨਹੀਂ, ਕੋਈ ਸਾਡੇ ਇੱਥੇ ਪੈਸਾ ਲਾਉਣ ਨੂੰ ਤਿਆਰ ਨਹੀਂ। ਸਾਡੇ ਤਾਂ ਘੜੰਮ ਚੌਧਰੀਆਂ ਨੇ ਮਾਰ ਰੱਖਿਆ। ਇਹ ਜਿਹੜੇ ਮਾੜੇ ਲੀਡਰ ਨੇ, ਅੱਜ ਕਿਸਾਨਾਂ ਨੂੰ ਯੂਜ਼ ਕਰਨ ਵਾਲੇ ਜਿਹੜੇ ਲੀਡਰ ਆ ਨਾ, ਉਹਨਾਂ ਦੇ ਘਰਾਂ 'ਚ ਪੈਸੇ ਦੇ ਢੇਰ ਲੱਗੀ ਜਾ ਰਹੇ ਨੇ। ਅੱਜ ਉਹਨਾਂ ਨੂੰ ਯੂਜ਼ ਕਰ ਰਹੇ ਨੇ, ਬੰਨ੍ਹ ਕੇ ਹਰੀਆਂ ਪੱਗਾਂ, ਉਹ ਕਿਸਾਨਾਂ ਦਾ ਘਾਣ ਕਰ ਰਹੇ ਆ, ਉਹਨਾਂ ਨਾਲ ਉਹਨਾਂ ਨੂੰ ਵਰਤ ਰਹੇ ਆ।
ਜੀ। ਜੀ।
ਹਮੇਸ਼ਾ ਲੀਡਰਸ਼ਿਪ ਜਦੋਂ ਮਾੜੀ ਹੋ ਜੇ ਨਾ, ਉਦੋਂ ਫਿਰ ਲੋਕਾਂ ਦਾ ਨੁਕਸਾਨ ਹੁੰਦਾ।
ਜੀ।
ਜਦੋਂ ਇਹ ਚੀਜ਼ਾਂ ਹੁਣ ਜਿਵੇਂ ਲੀਡਰਸ਼ਿਪ ਦੇ ਹੱਥ ਆ ਚੁੱਕੀਆਂ ਨੇ, ਲੋਕਾਂ ਦਾ ਮੁੱਦੇ ਉਹ ਆਪਣੇ ਹੱਥਾਂ 'ਚ ਲੈ ਕੇ ਆਪਣੀ ਦੁਕਾਨਦਾਰੀ ਚਲਾ ਰਿਹਾ, ਹੋਰ ਕੁਝ ਨਹੀਂ ਹੋ ਰਿਹਾ। ਉਹਦੇ ਨਾਲ ਸਟੇਟ ਦਾ ਕਿੱਡਾ ਵੱਡਾ ਲਾਸ ਹੋ ਰਿਹਾ, ਸਾਡੇ ਸੈਂਟਰ ਨਾਲ ਰਿਸ਼ਤੇ ਖਰਾਬ ਹੋ ਗਏ। ਜੇ ਤਾਂ ਕਾਂਗਰਸ ਦੀ ਸਰਕਾਰ ਆ ਗਈ ਤਾਂ ਇਹਨਾਂ ਲੋਕਾਂ ਨੇ ਉਹਨਾਂ ਨਾਲ ਕਲੇਸ਼ ਪਾ ਕੇ ਪੰਜਾਬ ਦਾ ਨੁਕਸਾਨ ਕੀਤਾ।
ਜੀ।
ਹੁਣ ਬੀਜੇਪੀ ਦੀ ਸਰਕਾਰ ਆ, ਆਪਾਂ ਉਹਨਾਂ ਨਾਲ ਵੀ ਲੋਕਾਂ ਦਾ ਕਲੇਸ਼ ਪਵਾਤਾ, ਹੁਣ ਲੋਕਾਂ ਦਾ ਫੇਰ ਨੁਕਸਾਨ ਕਰਤਾ। ਲੋਕਾਂ ਦੇ ਪੁੱਤ, ਪੰਜਾਬ ਅੱਧਾ ਖਾਲੀ ਹੋ ਗਿਆ। ਕਿਹਨਾਂ ਕਰਕੇ ਹੋਇਆ? ਇਹਨਾਂ ਲੋਕਾਂ ਦੀ ਵਜ੍ਹਾ ਨਾਲ ਹੋਇਆ। ਕੋਈ ਕੰਮ ਉਹ ਕਰੋ ਵੀ ਜਿਹੜਾ ਤੁਹਾਡੇ ਏਰੀਏ ਦੀ ਡਿਵੈਲਪਮੈਂਟ ਹੋਵੇ, ਤੁਹਾਡੇ ਬੱਚੇ ਵਿਦੇਸ਼ਾਂ 'ਚ ਨਾ ਜਾਣ।
ਜੀ।
ਅੱਜ ਮੈਂ ਕਹਿੰਦਾ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਸਾਰੀ ਲੀਡਰਸ਼ਿਪ ਨੂੰ, ਤੁਹਾਡੀਆਂ ਕਰਤੂਤਾਂ ਕਰਕੇ ਨਿਆਣੇ ਗਏ ਨੇ ਬਾਹਰ।
ਜੀ।
ਆਪਾਂ ਗੱਲਾਂ ਕਰਦੇ ਆ ਵੱਡੀਆਂ ਵੱਡੀਆਂ, ਤੁਸੀਂ ਲੋਕਾਂ ਨੇ ਰੋਲਿਆ ਪੰਜਾਬ। ਅੱਜ ਬੀਜੇਪੀ ਜੇ ਪੰਜਾਬ 'ਚ ਆਊਗੀ ਨਾ, ਤਾਂ ਬੀਜੇਪੀ ਕੁਝ ਕਰੂਗੀ। ਅੱਜ ਆਮ ਪਾਰਟੀ ਦੀ ਸਰਕਾਰ ਆ, ਇਹਦੇ ਵਿੱਚ ਇਸੇ 2 ਸਾਲ ਦੀ ਡਾਟਾ ਕੱਢ ਕੇ ਦੇਖ ਲਿਓ, ਇਸ 2 ਸਾਲਾਂ ਦੇ ਵਿੱਚ ਸਭ ਤੋਂ ਵੱਧ ਬੱਚੇ ਵਿਦੇਸ਼ ਗਏ ਨੇ। ਰੋਕ ਲੈਂਦੇ, ਆਪਾਂ ਤਾਂ ਕਹਿੰਦੇ ਸੀਗੇ ਵੀ ਇੱਥੇ ਤਾਂ ਲੋਕ ਨੌਕਰੀਆਂ ਕਰਨ।
ਦੇਖਿਆ ਵੀ ਜਾਵੇ ਤਾਂ ਹੁਣ ਜਿਵੇਂ ਚੋਣਾਂ ਚੱਲ ਰਹੀਆਂ ਨੇ, ਜਿੱਥੇ ਕਿ ਮੁੱਦਿਆਂ ਦੀ ਗੱਲ ਹੋਣੀ ਚਾਹੀਦੀ ਆ, ਪੰਜਾਬ ਦੇ ਮੁੱਦਿਆਂ ਦੀ ਗੱਲ ਹੋਣੀ ਚਾਹੀਦੀ ਆ, ਤੇ ਉੱਥੇ ਹੀ ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀ ਕੀਤੀ ਜਾਂਦੀ ਆ, ਭਾਸ਼ਣ ਦਿੱਤੇ ਜਾਂਦੇ ਨੇ। ਜਿਹੜੇ ਮੇਨ ਮੁੱਦੇ ਨੇ, ਲੋਕਾਂ ਦਾ ਸਵਾਲ ਹੈ ਕਿ ਮੇਨ ਮੁੱਦਿਆਂ ਦੀ ਗੱਲ ਨਹੀਂ ਕੀਤੀ ਜਾਂਦੀ।
ਬਿਲਕੁਲ, ਮੈਂ ਇਹੀ ਲੋਕਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੇ ਤਾਂ ਇਹੀ ਡਰਾਮੇਬਾਜ਼ੀ ਕਰੀ ਜਾਣੀ ਆ। ਤੁਸੀਂ ਵੋਟ ਪਾਉਣ ਤੋਂ ਪਹਿਲਾਂ ਤੁਹਾਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਤੁਸੀਂ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ। ਤੁਸੀਂ ਇਹ ਦੇਖੋ ਵੀ ਤੁਹਾਡਾ ਫਾਇਦਾ ਕਿਸ ਗੱਲ 'ਚ ਆ, ਤੁਹਾਡੇ ਪੰਜਾਬ ਦਾ ਫਾਇਦਾ ਕਿਸ ਗੱਲ 'ਚ ਆ। ਉਹੀ ਨਾ ਦੇਖਿਓ ਵੀ ਵੋਟ ਕਿਹਦੇ ਵੱਧ ਲੱਗੇ ਹੋਏ ਆ, ਪੈਸਾ ਕਿਹੜਾ ਵੱਧ ਖਰਚ ਰਿਹਾ, ਉਹ ਤਾਂ ਖਰਚ ਹੀ ਸਕਦੇ ਨੇ। ਤੁਸੀਂ ਇਹ ਦੇਖੋ ਸਾਡੇ ਪੰਜਾਬ ਦੇ ਲਈ ਕਿਹੜਾ ਕੈਂਡੀਡੇਟ, ਸਾਡੇ ਪੰਜਾਬ ਦੇ ਲਈ ਕਿਹੜਾ ਕੈਂਡੀਡੇਟ, ਕਿਹੜੀ ਸਰਕਾਰ ਚੰਗੀ ਰਹਿ ਸਕਦੀ ਆ। ਆਪਾਂ ਸਾਰੀਆਂ ਸਰਕਾਰਾਂ ਲੈ ਆਏ ਆ, ਇਸ ਕਰਕੇ ਇਹ ਚੀਜ਼ਾਂ ਨੂੰ ਜੋ ਸਾਰਾ ਕੁਝ ਦੇਖ ਕੇ ਤੁਸੀਂ ਜਦੋਂ ਫੈਸਲਾ ਲਓਗੇ ਤਾਂ ਮੈਨੂੰ ਇਸ ਗੱਲ ਦਾ ਯਕੀਨ ਆ ਵੀ ਤੁਸੀਂ ਬੀਜੇਪੀ ਵਾਲਾ ਫੈਸਲਾ ਲਓਗੇ, ਔਰ ਬੀਜੇਪੀ ਦਾ ਫੈਸਲਾ ਲੈਣ ਤੋਂ ਬਾਅਦ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ 27 ਦੇ ਵਿੱਚ ਸਰਕਾਰ ਬੀਜੇਪੀ ਦੀ ਬਣਾ ਕੇ ਆਪਾਂ ਪੰਜਾਬ ਨੂੰ ਬਹੁਤ ਅੱਗੇ ਲਿਜਾ ਸਕਦੇ ਹਾਂ।
ਧੰਨਵਾਦ ਸਰ। ਸੋ ਗੱਲਬਾਤ ਕੀਤੀ ਸਰ ਦੇ ਨਾਲ, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਵੋਟ ਦੇਣ ਦੀ ਵਾਰੀ ਆਣੀ ਹੈ ਤਾਂ ਬਹੁਤ ਸੋਚ ਸਮਝ ਕੇ ਵੋਟ ਤੁਸੀਂ ਦੇਣੀ ਹੈ ਤੇ ਇਹ ਦੇਖਣਾ ਹੈ ਕਿ ਤੁਹਾਡੇ ਸ਼ਹਿਰ ਦੇ ਲਈ, ਤੁਹਾਡੇ ਪੰਜਾਬ ਦੇ ਲਈ ਕਿਹੜੀ ਪਾਰਟੀ ਸਹੀ ਹੈ, ਤੇ ਉਸ ਪਾਰਟੀ ਨੂੰ ਬੜੀ ਇਮਾਨਦਾਰੀ ਦੇ ਨਾਲ ਵੋਟ ਦਈਓ। ਕਿਸੇ ਦੇ ਵੀ ਝਾਂਸੇ ਦੇ ਵਿੱਚ ਨਾ ਆਇਓ। ਜਿਹੜੀ ਤੁਹਾਨੂੰ ਲੱਗਦਾ ਹੈ ਕਿ ਪਾਰਟੀ ਤੁਹਾਡੇ ਹੱਕ ਦੇ ਵਿੱਚ ਖੜ ਸਕਦੀ ਹੈ, ਤੁਹਾਡੀ ਸੁਣਵਾਈ ਕਰਦੀ ਹੈ, ਤੁਹਾਡੇ ਮਸਲੇ ਹੱਲ ਕਰਦੀ ਹੈ, ਉਸੇ ਪਾਰਟੀ ਦਾ ਬਟਨ ਦਬਾ ਕੇ ਉਸ ਨੂੰ ਜੇਤੂ ਬਣਾਇਓ।